ਉਹ ਤਾਂ ਠੀਕ ਆ, ਹੋਇਆ ਕੀ ਹੈ?
ਬਦਲਾ ਲੈਣਾ ਹੈ। ਉਹਨੂੰ ਕਿਡਨੈਪ ਕਰਨਾ, ਕਿਡਨੈਪ ਕਰਕੇ ਇੱਥੇ ਲੈ ਕੇ ਆਉਂਗਾ, ਇੱਥੇ ਸਾਹਮਣੇ ਲਿਆ ਕੇ ਮਾਰੂੰਗਾ ਸਾਲੀ ਨੂੰ। ਜਿੰਨਾ ਜ਼ਿਆਦਾ ਉਹਨੇ ਮੈਨੂੰ ਤੜਫਾਇਆ ਨਾ, ਉਦੋਂ ਦਸ ਗੁਣਾ ਜ਼ਿਆਦਾ ਤੜਫਾ ਕੇ ਜਾਨ ਕੱਢੂੰਗਾ ਉਹਦੀ। ਨਾਲੇ ਹਾਂ, ਜਿੰਨੀਆਂ ਵੀ ਉਹਦੀਆਂ ਪ੍ਰਾਈਵੇਟ ਵੀਡੀਓਜ਼ ਨੇ ਨਾ, ਸਾਰੀਆਂ ਵਾਇਰਲ ਕਰੂੰਗਾ ਨੈਟ ਤੇ, ਫਿਰ ਮੇਰਾ ਬਦਲਾ ਪੂਰਾ ਹੋਊਗਾ।
ਇਹ ਹੁੰਦਾ ਬਦਲਾ ਹੈ? ਬਦਲਾ ਲੈਣਾ, ਮਾਰਨਾ ਉਹਨੂੰ। ਮਾਰ ਕੇ ਕੀ ਹੋ ਜੂ ਹੈ? ਮੈਂ ਤੈਨੂੰ ਦੱਸਦਾ ਕੀ ਹੋਊਗਾ। ਤੂੰ ਤਾਂ ਮਾਰ ਕੇ ਉਹਨੂੰ ਜੇਲ੍ਹ ਚਲਿਆ ਜਾਏਂਗਾ ਤੇ ਤੇਰੇ ਮਾਂ ਪਿਓ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਉਹ ਸਾਰੀ ਉਮਰ ਰੋਲਣਗੇ ਵਿਚਾਰੇ। ਤੇ ਜਿਹੜੀ ਆ ਵੀਡੀਓਜ਼ ਦੀ ਗੱਲ ਕਰਦਾ ਨਾ, ਇਹ ਨਾ ਭੁੱਲ, ਘਰੇ ਭੈਣ ਤੇਰੇ ਵੀ ਹੈਗੀ ਆ। ਪਿਆਰ ਕਰਦਾ ਨਾ ਉਹਨੂੰ? ਪਿਆਰ ਬਦਲਾ ਨਹੀਂ ਮੰਗਦਾ, ਪਿਆਰ ਪਿਆਰ ਮੰਗਦਾ। ਜਿਹਨੂੰ ਸੱਚੀ ਪਿਆਰ ਕਰਦਾ, ਤੈਨੂੰ ਅੱਗੇ ਵਧਣ ਦੇ, ਨਾਲੇ ਤੂੰ ਵੀ ਵਧ।